ਹਾਂਜੀ ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਚਿੱਬੜ ਬਾਰੇ, ਜਿਸ ਨੂੰ ਸੈਲਫ ਪਲਾਂਟਡ ਵੀ ਕਹਿੰਦੇ ਆ, ਕਿਉਂਕਿ ਇਹ ਬਰਾਨੀ ਰੇਤਲੇ ਖੇਤਾਂ, ਖਾਲੀ ਪਲਾਟਾਂ 'ਚ ਆਪ ਮੁਹਾਰੇ ਹੀ ਉੱਗਦਾ ਹੈ। ਇਸ ਨੂੰ ਅੰਗਰੇਜ਼ੀ ਵਿੱਚ ਵਾਇਲਟ ਕੁਕੰਬਰ ਕਹਿੰਦੇ ਆ। ਇਹਦੀ ਤਸੀਰ ਗਰਮ ਹੁੰਦੀ ਹੈ। ਇਸ ਦਾ ਸਵਾਦ ਖੱਟਾ ਮਿੱਠਾ ਹੁੰਦਾ ਹੈ। ਜ਼ਿਆਦਾਤਰ ਇਸ ਦੀ ਚਟਨੀ ਬਣਾ ਕੇ ਖਾਧੀ ਜਾਂਦੀ ਹੈ। ਇਹਦਾ ਅਚਾਰ ਵੀ ਪਾਇਆ ਜਾਂਦਾ ਹੈ। ਇਸ ਨੂੰ ਸੁਕਾ ਕੇ ਮਾਲਾ ਵਾਂਗੂ ਧਾਗੇ ਵਿੱਚ ਪਰੋ ਕੇ ਦਾਲ ਸਬਜ਼ੀ ਵਿੱਚ ਪੀਸ ਕੇ ਇਹਦਾ ਪਾਊਡਰ ਬਣਾ ਕੇ ਮਸਾਲਿਆਂ ਦੇ ਤੌਰ ਤੇ ਆਪਾਂ ਵਰਤ ਸਕਦੇ ਹਾਂ। ਇਹ ਜ਼ਿਆਦਾਤਰ ਰਾਜਸਥਾਨ ਵਿੱਚ ਹੁੰਦਾ, ਇਹਨੂੰ ਉੱਥੇ ਕਾਚਰ ਕਹਿੰਦੇ ਆ। ਇਹ ਸਾਡੇ ਸਰੀਰ ਦੀ ਇਮਿਊਨਿਟੀ ਨੂੰ ਵਧਾਉਂਦਾ ਹੈ। ਸਾਡੇ ਸਰੀਰ ਦੇ ਪੇਟ ਦਰਦ ਹੋਵੇ, ਭੁੱਖ ਨਾ ਲੱਗਦੀ ਹੋਵੇ, ਪੇਟ ਵਿੱਚ ਇਨਫੈਕਸ਼ਨ ਹੋਵੇ, ਕਬਜੀ ਹੋਵੇ, ਇਹਦੀ ਚਟਨੀ ਬਣਾ ਕੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਖਾ ਲਓ, ਇਹ ਰੋਗ ਸਾਰੇ ਠੀਕ ਹੋ ਜਾਂਦੇ ਆ। ਇਹ ਕੋਲੈਸਟਰੋਲ ਨੂੰ ਵੀ ਘੱਟ ਕਰਦਾ ਹੈ। ਇਸ ਨੂੰ ਸੁਪਰ ਫੂਡ ਮੰਨਿਆ ਗਿਆ ਕਿਉਂਕਿ ਇਹ ਆਰਗੈਨਿਕ ਹੁੰਦਾ ਹੈ। ਇਸ ਵਿੱਚ ਫਾਈਬਰ, ਵਿਟਾਮਿਨ ਏ, ਸੀ ਭਰਪੂਰ ਮਾਤਰਾ 'ਚ ਹੁੰਦਾ ਹੈ। ਇਸ ਲਈ ਅੱਖਾਂ ਦੀ ਰੋਸ਼ਨੀ ਅਤੇ ਸਕਿਨ ਲਈ ਠੀਕ ਮੰਨਿਆ ਗਿਆ ਹੈ।